ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ coffee ਦੇ ਬਾਰੇ ਚ ਗੱਲਬਾਤ ਕਰਾਂਗੇ। coffee ਪੀਣ ਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ, ਇਹ ਕਿੰਨੀ ਪੀਣੀ ਚਾਹੀਦੀ ਹੈ, ਮਾਹਿਰਾਂ ਦੀ ਇਸ ਦੇ ਬਾਰੇ ਚ ਕੀ ਰਾਏ ਹੈ ਤੇ coffee ਦਾ ਇਤਿਹਾਸ ਕੀ ਹੈ। ਕਹਿਣ ਤੋਂ ਭਾਵ ਕਿ coffee ਕਿੱਥੋਂ ਆਈ ਹੈ, coffee ਦਾ ਸਾਡੇ ਸਰੀਰ ਦੇ ਉੱਪਰ ਕੀ ਅਸਰ ਪੈਂਦਾ ਹੈ ਤੇ ਚੌਵੀ ਘੰਟਿਆਂ ਦੇ ਵਿੱਚ, ਕਹਿਣ ਤੋਂ ਭਾਵ ਕਿ ਇੱਕ ਦਿਨ ਅਤੇ ਰਾਤ ਦੇ ਵਿੱਚ ਕਿੰਨੇ ਕੱਪ coffee ਪੀਣਾ ਸਾਡੀ ਸਿਹਤ ਦੇ ਲਈ ਫਾਇਦੇਮੰਦ ਸਾਬਤ ਹੋ ਸਕਦਾ ਹੈ ਤੇ coffee ਦੇ ਨਾਲ ਜੁੜੀ ਹੋਈ ਹੋਰ ਜਾਣਕਾਰੀ ਤੇ ਵੀ ਇਸ ਵੀਡੀਓ ਦੇ ਰਾਹੀਂ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੁੜੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਤੇ ਜੇ ਇਹ ਜਾਣਕਾਰੀ, ਇਹ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਭੇਜ ਸਕਦੇ ਹੋ ਤਾਂ ਕਿ ਹੋਰ ਬਹੁਤੇ ਯਾਰਾਂ ਦੋਸਤਾਂ ਮਿੱਤਰਾਂ ਦੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੋ ਸਕੇ। ਤੇ ਦੋਸਤੋ, ਜਿਹੜੀ ਇਹ coffee ਹੈ, ਇਹ ਦੁਨੀਆ ਭਰ ਦੇ ਲੱਖਾਂ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣੀ ਹੋਈ ਹੈ। ਲਗਭਗ ਪਿਛਲੀਆਂ ਪੰਜ ਕੁ ਸਦੀਆਂ ਤੋਂ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਬਣੀ ਹੋਈ ਹੈ। ਹਰ ਰੋਜ਼ ਦੋ ਬਿਲੀਅਨ ਕੱਪ ਤੋਂ ਜ਼ਿਆਦਾ coffee ਪੀਤੀ ਜਾਂਦੀ ਹੈ। ਲਗਭਗ ਹਰ ਸਾਲ ਨੱਬੇ ਬਿਲੀਅਨ ਅਮਰੀਕੀ ਡਾਲਰ ਇਸ ਤੋਂ ਇਨਕਮ ਹੁੰਦੀ ਹੈ, ਇਜ਼ਾਫਾ ਹੁੰਦਾ ਹੈ। ਕੁਝ ਮਾਹਿਰਾਂ ਦੀ ਇਹ ਰਾਏ ਹੈ ਕਿ coffee ਦੇ ਕਾਰਨ ਹੀ ਸਤਾਰ੍ਹਵੀਂ ਅਤੇ ਅਠਾਰ੍ਹਵੀਂ ਸਦੀ ਦੀ ਪੁਨਰ ਜਾਗਿਰਤੀ ਆਈ ਸੀਗੀ। ਇਹਨਾਂ ਸਦੀਆਂ ਦੇ ਦੌਰਾਨ ਹੀ ਆਧੁਨਿਕ ਯੁੱਗ ਦੇ ਕਈ ਯੁੱਗ ਪਲਟਾਊ ਵਿਚਾਰਾਂ ਦਾ ਜਨਮ ਹੋਇਆ ਸੀਗਾ। ਦੋਸਤੋ, coffee ਦਾ ਜਿਹੜਾ ਮੁੱਖ ਤੱਤ ਹੈ ਉਹ ਹੈਗਾ ਕੈਫੀਨ। ਕੈਫੀਨ ਹੁਣ ਤੱਕ ਦੁਨੀਆ ਦਾ ਸਭ ਤੋਂ ਜ਼ਿਆਦਾ ਵਰਤਿਆ ਜਾਣ ਵਾਲਾ ਇੱਕ ਤੱਤ ਹੈਗਾ। ਇਹ ਸਾਡੇ ਸੋਚਣ ਤੇ ਸਮਝਣ ਦੀ ਸ਼ਕਤੀ ਨੂੰ ਪ੍ਰਭਾਵਿਤ ਕਰਦਾ ਹੈ। coffee ਪੀਣ ਦੇ ਨਾਲ ਅਸੀਂ ਐਕਟਿਵ ਜੇ ਮਹਿਸੂਸ ਕਰਦੇ ਹਾਂ, ਫੀਲ ਕਰਦੇ ਹਾਂ। ਕਈ ਵਾਰੀ ਜਦੋਂ ਸਾਨੂੰ ਸੁਸਤੀ ਜਿਹੀ ਪੈ ਜਾਂਦੀ ਹੈ, ਥਕਾਵਟ ਮਹਿਸੂਸ ਹੁੰਦੀ ਹੈ, ਫਿਰ ਅਸੀਂ coffee ਦਾ ਕੱਪ ਲੈ ਕੇ ਐਕਟਿਵ ਮਹਿਸੂਸ ਕਰਦੇ ਹਾਂ, ਫੀਲ ਕਰਦੇ ਹਾਂ। ਅਤੇ ਜਿਹੜੀ ਇਹ coffee ਹੈ, ਇਹ ਮੂਲ ਰੂਪ ਦੇ ਵਿੱਚ ਇਥੋਪੀਆ ਵਿੱਚ ਉਗਾਏ ਜਾਣ ਵਾਲੇ coffee ਅਰੈਬਿਕਾ ਨਾਮ ਦੇ ਪੌਦੇ ਦੇ ਬੀਜਾਂ ਤੋਂ ਹਾਸਲ ਕੀਤੀ ਜਾਂਦੀ ਹੈ। ਰਵਾਇਤ ਹੈ ਕਿ ਨੌਵੀਂ ਸਦੀ ਦੇ ਦੌਰਾਨ ਕਾਲਡੀ ਨਾਮ ਦੇ ਇੱਕ ਚਰਵਾਹੇ ਨੇ, ਜਿਹੜੇ ਭੇਡਾਂ ਬੱਕਰੀਆਂ ਚਾਰਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਚਰਵਾਹੇ ਕਿਹਾ ਜਾਂਦਾ ਹੈ। ਇੱਕ ਚਰਵਾਹੇ ਨੇ ਦੇਖਿਆ ਕਿ ਉਸ ਦੀਆਂ ਬੱਕਰੀਆਂ ਵਿੱਚ coffee ਦੇ ਬੀਜ ਖਾਣ ਤੋਂ ਬਾਅਦ ਊਰਜਾ ਦਾ ਪੱਧਰ ਵੱਧ ਗਿਆ, ਭਾਵ ਕਿ ਐਕਟਿਵ ਹੋ ਗਈਆਂ, ਐਨਰਜੀ ਆ ਗਈ। ਇਹ ਦੇਖ ਕੇ ਚਰਵਾਹੇ ਨੇ coffee ਦੇ ਬੀਜ ਖਾਣ ਦਾ ਫੈਸਲਾ ਕੀਤਾ ਤੇ ਜਦੋਂ ਉਸਨੇ ਇਹ ਬੀਜ ਖਾਧੇ, ਉਹਨੇ ਵੀ ਮਤਲਬ ਐਨਰਜੀ ਜਿਵੇਂ ਬਾਡੀ ਦੇ ਵਿੱਚ ਆ ਜਾਂਦੀ ਹੈ, ਇਸ ਤਰ੍ਹਾਂ ਫੀਲ ਕੀਤਾ, ਮਹਿਸੂਸ ਕੀਤਾ, ਐਕਟਿਵ ਮਹਿਸੂਸ ਕੀਤਾ। ਉਦੋਂ ਤੋਂ ਲੈ ਕੇ ਸਥਾਨਕ ਲੋਕਾਂ ਨੇ ਕੌਫੀ ਦੀ ਵਰਤੋਂ ਸ਼ੁਰੂ ਕਰ ਦਿੱਤੀ। ਉਹਨਾਂ ਨੇ ਇਸ ਦੇ ਬੀਜਾਂ ਤੋਂ ਪਾਊਡਰ ਅਤੇ ਪੱਤਿਆਂ ਤੋਂ ਚਾਹ ਬਣਾਉਣੀ ਸ਼ੁਰੂ ਕਰ ਦਿੱਤੀ। ਇਤਿਹਾਸਕ ਤੱਥਾਂ ਦੇ ਮੁਤਾਬਕ ਯਮਨ ਦੇ ਸੂਫੀਆ ਨੇ ਚੌਦ੍ਹਵੀਂ ਸਦੀ ਵਿੱਚ ਕੌਫੀ ਦੇ ਬੀਜਾਂ ਨੂੰ ਭੁੰਨ ਕੇ ਅਜੋਕੀ ਕੌਫੀ, ਜਿਹੜੀ ਅੱਜ ਅਸੀਂ ਕੌਫੀ ਪੀਂਦੇ ਹਾਂ, ਇਹ ਤਿਆਰ ਕੀਤੀ ਸੀ। ਅਤੇ ਪੰਦਰ੍ਹਵੀਂ ਸਦੀ ਤੱਕ ਪੂਰੀ ਅਟੋਮਨ ਸਲਤਨਤ ਵਿੱਚ ਕੌਫੀ ਦੇ ਘਰ, ਜਿਹੜੀ ਕੌਫੀ ਦੀ ਅਸੀਂ ਦੁਕਾਨ ਕਹਿ ਸਕਦੇ ਹਾਂਗੇ, ਉਹ ਖੁੱਲ੍ਹ ਗਈਆਂ ਸੀਗੀਆਂ, ਜਿੱਥੋਂ ਇਹ ਫਿਰ ਅੱਗੇ ਯੂਰਪ ਦੇ ਵਿੱਚ ਫੈਲ ਗਈ ਕੌਫੀ। ਉੱਥੋਂ ਪਹੁੰਚ ਕੇ ਕੌਫੀ ਸਿਆਸਤ ਦੇ ਵਿੱਚ, ਕਾਰੋਬਾਰ ਦੇ ਵਿੱਚ ਅਤੇ ਨਵੇਂ ਵਿਚਾਰਾਂ ਦੇ ਕੇਂਦਰ ਵਿੱਚ ਆ ਗਈ। ਇੱਕ ਜਾਣਕਾਰੀ ਦੇ ਮੁਤਾਬਕ ਦਾਰਸ਼ਨਿਕ ਵੋਲਟੇਅਰ ਦਿਨ ਵਿੱਚ ਕੌਫੀ ਦੇ ਲਗਭਗ ਬਹੱਤਰ ਕੱਪ ਪੀ ਜਾਂਦਾ ਸੀਗਾ। ਉਸ ਦੇ ਸਮੇਂ ਉਹਨਾਂ ਦੇ ਹੀ ਹਮਵਤਨੀ ਡਿਡਰੋਟ ਨੇ ਅਠਾਈ ਜਿਲਦਾਂ ਵਿੱਚ ਲਿਖਿਆ ਜਾਣ ਵਾਲਾ ਆਪਣਾ ਵਿਸ਼ਵਕੋਸ਼ ਕੌਫੀ ਦੇ ਸਹਾਰੇ ਹੀ ਪੂਰ ਚਾੜ੍ਹਿਆ ਸੀਗਾ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੌਫੀ ਸਾਡੇ ਸਰੀਰ ਉੱਤੇ ਅਸਰ ਕਰਦੀ ਹੈ, ਪ੍ਰਭਾਵ ਪਾਉਂਦੀ ਹੈ। ਜਿਹੜੀ ਸਾਡੀ ਪਾਚਨ ਪ੍ਰਣਾਲੀ ਹੈਗੀ, ਇਸ 'ਤੇ ਪ੍ਰਭਾਵ ਪਾਉਂਦੀ ਹੈਗੀ। ਜਿਹੜੀ ਕੈਫੀਨ ਹੈ, ਜਦੋਂ ਉਹ ਸਾਡੇ ਅੰਦਰ ਚਲੀ ਜਾਂਦੀ ਹੈਗੀ, ਸਾਡੇ ਨਰਵਸ ਸਿਸਟਮ ਤੱਕ ਪਹੁੰਚ ਜਾਂਦੀ ਹੈਗੀ, ਤਾਂ ਫਿਰ ਜਿਹੜੀ ਕੈਫੀਨ ਦੀ ਰਸਾਇਣਿਕ ਬਣਤਰ ਹੈ ਜਿਹੜੀ, ਇਹ ਐਡਨੋਸਾਈਨ ਰਸ ਨਾਲ ਮਿਲਦੀ ਹੈ, ਜੋ ਕਿ ਸਰੀਰ ਕੁਦਰਤੀ ਰੂਪ ਨਾਲ ਤਿਆਰ ਕਰਦਾ ਹੈ। ਐਡਨੋਸਾਈਨ ਰਸ, ਇਹ ਰਸ ਹੈ ਜਿਹੜਾ, ਇਹ ਨਰਵਸ ਸਿਸਟਮ ਦੀਆਂ ਆਪਣੇ ਆਪ ਚੱਲਣ ਵਾਲੀਆਂ ਪ੍ਰਕਿਰਿਆਵਾਂ ਨੂੰ ਸ਼ਾਂਤ ਕਰਦਾ ਹੈ। ਨਤੀਜੇ ਵਜੋਂ ਦਿਲ ਦੀ ਧੜਕਣ ਵਿੱਚ ਕਮੀ ਆਉਂਦੀ ਹੈ, ਨੀਂਦ ਅਤੇ ਸ਼ਾਂਤੀ ਦੀ ਭਾਵਨਾ ਪੈਦਾ ਹੁੰਦੀ ਹੈ। ਜਿਹੜਾ ਇਹ ਰਸ ਹੈਗਾ, ਖੂਨ ਦੇ ਦਬਾਅ ਵਿੱਚ ਕੌਫੀ ਹੈ ਜਿਹੜੀ ਬਦਲਾਅ ਕਰਦੀ ਹੈ, ਦਿਮਾਗ ਨੂੰ ਚੁਸਤ ਕਰਦੀ ਹੈ, ਅਸੀਂ ਐਕਟਿਵ ਚੁਸਤ ਫੀਲ ਕਰਦੇ ਆਂਗੇ, ਭੁੱਖ ਨੂੰ ਸ਼ਾਂਤ ਕਰਦੀ ਹੈ, ਸੁਚੇਤਨਾ ਵਧਾਉਂਦੀ ਹੈ। ਇਹ ਲੰਮੇ ਸਮੇਂ ਤੱਕ ਸਾਨੂੰ ਪ੍ਰਭਾਵਿਤ ਕਰਦੀ ਹੈ ਜਦੋਂ ਅਸੀਂ ਕੌਫੀ ਪੀ ਲੈਂਦੇ ਆਂਗੇ। ਜਿਹੜੀ ਇਹ ਕੌਫੀ ਹੈ, ਕੈਫੀਨ ਹੈ, ਇਹ ਮੂਡ ਠੀਕ ਕਰਨ, ਥਕਾਨ ਘਟਾਉਣ, ਸਰੀਰਕ ਕਾਰਗੁਜ਼ਾਰੀ ਸੁਧਾਰਨ ਵਿੱਚ ਵੀ ਭੂਮਿਕਾ ਨਿਭਾਉਂਦੀ ਹੈ। ਕਈ ਵਾਰ ਖਿਡਾਰੀ ਨੇ ਜਿਹੜੇ ਪਲੇਅਰ ਨੇ, ਇਸ ਨੂੰ ਇੱਕ ਪੋਸ਼ਣ ਪੂਰਕ ਵਜੋਂ ਵੀ ਇਸਤੇਮਾਲ ਕਰਦੇ ਨੇ, ਵਰਤਦੇ ਨੇ। ਕੈਫੀਨ ਦਾ ਜਿਹੜਾ ਅਸਰ ਹੈ ਉਹ ਪੰਦਰਾਂ ਮਿੰਟਾਂ ਤੋਂ ਦੋ ਘੰਟਿਆਂ ਤੱਕ ਵੀ ਰਹਿ ਜਾਂਦਾ ਹੈਗਾ। ਹਜ਼ਮ ਹੋਣ ਤੋਂ ਪੰਜ ਤੋਂ ਦਸ ਘੰਟਿਆਂ ਬਾਅਦ ਸਰੀਰ ਕੈਫੀਨ ਨੂੰ ਬਾਹਰ ਕੱਢ ਦਿੰਦਾ ਹੈਗਾ। ਸਰੀਰ ਨੂੰ ਕੈਫੀਨ ਦੇ ਲਾਭ ਵਧਾਉਣ ਦੇ ਲਈ ਮਾਹਿਰ ਕਹਿੰਦੇ ਨੇ ਕਿ ਇਸ ਦੀ ਸੀਮਤ ਮਾਤਰਾ ਵਿੱਚ ਵਰਤੋਂ ਕਰਨੀ ਚਾਹੀਦੀ ਹੈ। ਉਹ ਸਿਫਾਰਸ਼ ਕਰਦੇ ਨੇ ਕਿ ਇਸ ਦੇ ਬੁਰੇ ਪ੍ਰਭਾਵਾਂ ਤੋਂ ਬਚਣ ਦੇ ਲਈ ਦੁਪਹਿਰ ਦੇ ਵਿੱਚ ਕੌਫੀ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਮਾਹਿਰਾਂ ਦੇ ਅਨੁਸਾਰ ਇੱਕ ਦਿਨ ਦੇ ਵਿੱਚ ਚਾਰ ਸੌ ਮਿਲੀਗ੍ਰਾਮ ਤੋਂ ਵੱਧ ਕੈਫੀਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਅਤੇ ਮਾਹਿਰ ਕਹਿੰਦੇ ਨੇ ਕਿ ਜੇਕਰ ਤੁਸੀਂ ਆਪਣੀ ਸਿਹਤ ਨੂੰ ਮਜ਼ਬੂਤ ਰੱਖਣਾ ਚਾਹੁੰਦੇ ਹੋ ਤਾਂ ਦਿਨ ਦੇ ਵਿੱਚ ਦੋ ਕੱਪ ਜਾਂ ਫਿਰ ਤਿੰਨ ਕੱਪ ਤੋਂ ਜ਼ਿਆਦਾ ਕੌਫੀ ਨਹੀਂ ਪੀਣੀ ਚਾਹੀਦੀ।
ਤੇ ਮਾਹਿਰਾਂ ਦੇ ਮੁਤਾਬਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਗਰਭਵਤੀ ਔਰਤਾਂ ਨੂੰ ਤੇ ਬੱਚਿਆਂ ਨੂੰ, ਦੁੱਧ ਚੁੰਘਾਉਣ ਵਾਲੀਆਂ ਔਰਤਾਂ ਨੂੰ ਤੇ ਛੋਟੇ ਬੱਚਿਆਂ ਨੂੰ ਬਿਹਤਰ ਨਤੀਜੇ ਪ੍ਰਾਪਤ ਕਰਨ ਦੇ ਲਈ ਕੌਫੀ ਦਾ ਜਿਹੜਾ ਸੇਵਨ ਹੈ, ਜਿਹੜੀ ਕੌਫੀ ਦੀ ਵਰਤੋਂ ਹੈ, ਉਹ ਇੱਕ ਸੀਮਾ ਦੇ ਅੰਦਰ ਕਰਨੀ ਚਾਹੀਦੀ ਹੈ ਅਤੇ ਕਿਸ਼ੋਰੀ ਨੂੰ ਕੌਫੀ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈਗੀ। ਇਸ ਤੋਂ ਇਲਾਵਾ ਕੌਫੀ ਉਨੀਂਦਰਾ, ਚਿੰਤਾ, ਤਰੇਲੀਆਂ, ਪੇਟ ਦੀ ਗੜਬੜ, ਜੀ ਮਤਲਾਉਣਾ, ਸਿਰ ਦਰਦ ਦਾ ਕਾਰਨ ਬਣ ਸਕਦੀ ਹੈ। ਸਵੇਰੇ ਖਾਲੀ ਪੇਟ ਕੌਫੀ ਪੀ ਕੇ ਦਿਨ ਦੀ ਸ਼ੁਰੂਆਤ ਕਰਨਾ ਤੁਹਾਡੀ ਸਿਹਤ ਦੇ ਲਈ ਹਾਨੀਕਾਰਕ ਸਾਬਤ ਹੋ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕੌਫੀ ਪੀਂਦੇ ਹੋ ਤਾਂ ਤੁਹਾਨੂੰ ਇਨਸੋਮਨੀਆ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਨਸੋਮਨੀਆ ਦੀ ਸਮੱਸਿਆ ਕਿ ਜਦੋਂ ਸਾਨੂੰ ਕਈ ਵਾਰੀ ਰਾਤ ਨੂੰ ਨੀਂਦ ਨਹੀਂ ਆਉਂਦੀ, ਰਾਤ ਨੂੰ ਸੌਣ ਤੋਂ ਪਹਿਲਾਂ ਕੌਫੀ ਪੀਣਾ ਤੁਹਾਡੀ ਨੀਂਦ ਦੇ ਚੱਕਰ ਨੂੰ ਵਿਗਾੜ ਸਕਦਾ ਹੈ। ਇਹੀ ਕਾਰਨ ਹੈ ਕਿ ਸੌਣ ਤੋਂ ਘੱਟੋ ਘੱਟ ਤਿੰਨ ਜਾਂ ਚਾਰ ਘੰਟੇ ਪਹਿਲਾਂ ਕੌਫੀ ਪੀਣੀ ਚਾਹੀਦੀ ਹੈ। ਤੇ ਮਾਹਿਰਾਂ ਦੇ ਮੁਤਾਬਕ America the food and drug administration ਦੇ ਜਿਹੜੇ ਮਾਹਿਰ ਨੇ, ਉਹਨਾਂ ਨੇ ਕਿਹਾ, ਉਹ ਸੁਚੇਤ ਕਰਦੇ ਨੇ ਕਿ ਬਾਰਾਂ ਸੌ ਮਿਲੀਗ੍ਰਾਮ ਕੈਫੀਨ, ਭਾਵ ਕਿ ਬਾਰਾਂ ਕੱਪ ਕੌਫੀ ਦਾ ਤੁਰੰਤ ਹੀ ਬੁਰਾ ਅਸਰ ਪੈਂਦਾ ਹੈਗਾ ਤੇ ਮਰੀਜ਼ ਨੂੰ ਦੌਰਾ ਵੀ ਪੈ ਸਕਦਾ ਹੈਗਾ। ਹਾਲਾਂਕਿ ਜੇ ਕੌਫੀ ਦਾ ਵਿਵੇਕਪੂਰਨ ਇਸਤੇਮਾਲ ਕੀਤਾ ਜਾਵੇ ਤਾਂ ਇਹ ਸਿਹਤ ਲਈ ਫਾਇਦੇਮੰਦ ਵੀ ਹੋ ਸਕਦਾ ਹੈਗਾ। ਕਈ ਬਿਮਾਰੀਆਂ ਵਿੱਚ ਤਾਂ ਕੈਫੀਨ ਮੌਤ ਦੇ ਖਤਰੇ ਨੂੰ ਵੀ ਘਟਾਉਣ ਦੇ ਵਿੱਚ ਕਾਰਗਰ ਦੇਖੀ ਗਈ ਹੈ, ਇਹ ਮਾਹਿਰ ਕਹਿੰਦੇ ਨੇਗੇ। ਮਾਹਿਰਾਂ ਦੇ ਮੁਤਾਬਕ ਇੱਕ ਦਿਨ ਵਿੱਚ ਦੋ ਤੋਂ ਤਿੰਨ ਕੱਪ ਕੌਫੀ ਪੀਣ ਦੇ ਫਾਇਦੇ ਹੋ ਸਕਦੇ ਨੇਗੇ। ਕੌਫੀ ਦੀ ਵਰਤੋਂ ਸ਼ੱਕਰ ਰੋਗ, ਦਿਲ ਦੀਆਂ ਬਿਮਾਰੀਆਂ, ਕੁਝ ਕਿਸਮ ਦੇ ਕੈਂਸਰਾਂ ਦਾ ਖਤਰਾ ਘਟਾਉਣ ਵਿੱਚ ਵੀ ਭੂਮਿਕਾ ਹੈਗੀ। ਰੋਜ਼ਾਨਾ ਦੋ ਤੋਂ ਤਿੰਨ ਕੱਪ ਕੌਫੀ ਪੀਣ ਦੇ ਨਾਲ sugar, high blood pressure, fatty liver ਇਸ ਤਰ੍ਹਾਂ ਦੇ ਖਤਰੇ ਨੂੰ ਘੱਟ ਕੀਤਾ ਜਾ ਸਕਦਾ ਹੈ। ਜਿਹੜੇ ਮਾਹਿਰ ਨੇ ਉਹ ਇਸ ਨੂੰ ਬਿਨਾਂ ਖੰਡ ਤੋਂ ਅਤੇ ਘੱਟ ਦੁੱਧ ਦੇ ਨਾਲ ਪੀਣ ਦਾ ਸੁਝਾਅ ਦਿੰਦੇ ਨੇਗੇ। ਕੌਫੀ ਦੀ ਸਹੀ ਮਾਤਰਾ ਪੀਣ ਦੇ ਨਾਲ ਅਸੀਂ ਦਿਨ ਭਰ ਊਰਜਾਵਾਨ ਮਹਿਸੂਸ ਕਰਦੇ ਹਾਂ, ਐਨਰਜੀ ਸਾਡੀ ਬੋਡੀ ਦੇ ਵਿੱਚ ਆ ਜਾਂਦੀ ਹੈ। ਥਕਾਵਟ ਅਤੇ ਕਮਜ਼ੋਰੀ ਵਰਗੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਕੌਫੀ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਕੌਫੀ ਪੀਣ ਦੇ ਨਾਲ ਡਿਪਰੈਸ਼ਨ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦਾ ਖਤਰਾ ਵੀ ਘੱਟ ਹੋ ਸਕਦਾ ਹੈਗਾ। ਅਗਲੀ ਵਾਰ ਜਦੋਂ ਵੀ ਅਸੀਂ ਕੌਫੀ ਦਾ ਕੱਪ ਪੀਣ ਲਈ ਚੁੱਕੀਏ ਤਾਂ ਸਾਨੂੰ ਇਸ ਦੀਆਂ ਲਾਭ ਹਾਨੀਆਂ ਦਾ ਪਤਾ ਜ਼ਰੂਰ ਹੋਣਾ ਚਾਹੀਦਾ ਹੈ। ਮੁੱਕਦੀ ਗੱਲ ਤਾਂ ਇਹੀ ਹੈ ਕਿ ਬਿਹਤਰ ਨਤੀਜੇ ਪ੍ਰਾਪਤ ਕਰਨ ਦੇ ਲਈ ਕੌਫੀ ਦੀ ਵਰਤੋਂ ਲਿਮਟ ਦੇ ਅੰਦਰ ਕਰਨੀ ਚਾਹੀਦੀ ਹੈ। ਤੇ ਇਹ ਤਾਂ ਹੈਗੀ ਸੀ ਦੋਸਤੋ ਜਾਣਕਾਰੀ ਕੌਫੀ ਦੇ ਬਾਰੇ 'ਚ, ਤੇ ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।